ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰਾਵੀ ਵਿਰਾਸਤ ਨਿਊਜ਼। ਮੈਂ ਹਾਂ ਕਮਲਜੀਤ ਸਿੰਘ ਪੱਡਾ। ਅਸੀਂ ਅੱਜ ਪੰਜਾਬ ਦੀਆਂ ਅਤੇ ਚੰਡੀਗੜ੍ਹ ਦੀਆਂ ਅਹਿਮ ਖਬਰਾਂ ਲੈ ਕੇ ਹਾਜ਼ਰ ਹਾਂ। ਪਿਆਰੇ ਦਰਸ਼ਕੋ, ਜਿਵੇਂ ਕਿ ਚੰਡੀਗੜ੍ਹ ਪੀਜੀਆਈ ਦੇ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਸਾਹਮਣੇ ਆਇਆ ਹੈ। ਦੂਜੀ ਅਹਿਮ ਵੱਡੀ ਖਬਰ ਹੈ ਕਿ ਬੀਤੀ ਰਾਤ ਗੁਰਦਾਸਪੁਰ ਧਾਰੀਵਾਲ ਰੋਡ ਤੇ ਇੱਕ ਐਂਬੂਲੈਂਸ ਜੋ ਮਰੀਜ਼ ਨੂੰ ਲੈ ਕੇ ਜਾ ਰਹੀ ਸੀ, ਇੱਕ ਵੱਡਾ ਹਾਦਸਾ ਹੋਣ ਕਾਰਨ ਐਸਐਚਓ ਦੀ ਮੌਤ ਹੋ ਗਈ। ਇਸ ਤੋਂ ਅੱਗੇ ਅਹਿਮ ਵੱਡੀ ਖਬਰ ਲੈ ਕੇ ਆ ਰਹੇ ਹਾਂ ਕਿ ਗੁਰਦਾਸਪੁਰ ਬੱਬਰੀ ਬਾਈਪਾਸ ਤੇ ਰੋਜ਼ਾਨਾ ਹੀ ਤਕਰੀਬਨ ਹਫ਼ਤੇ ਵਿੱਚ ਇੱਕ ਦੋ ਵਾਰ ਐਨੇ ਭਿਆਨਕ ਐਕਸੀਡੈਂਟ ਵਾਪਰ ਰਹੇ ਹਨ, ਜਿਸ ਤੋਂ ਗੁਰਦਾਸਪੁਰ ਪ੍ਰਸ਼ਾਸਨ ਕੁੰਭਕਰਨੀ ਨੀਂਦੇ ਸੁੱਤਾ ਹੋਇਆ ਹੈ। ਅਗਲੀ ਖਬਰ ਲੈ ਕੇ ਆ ਰਹੇ ਹਾਂ, ਦੀਨਾਨਗਰ ਤੋਂ ਗੰਨਾ ਮਿਲ ਨੂੰ ਜਾ ਰਿਹਾ ਹੈ ਇੱਕ ਟਰੈਕਟਰ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ। ਅਗਲੀ ਅਹਿਮ ਖਬਰ ਲੈ ਕੇ ਆ ਰਹੇ ਹਾਂ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਪਤੀ ਪਤਨੀ ਜ਼ਖਮੀ ਹੋ ਗਏ ਅਤੇ ਇੱਕ ਵਿਅਕਤੀ ਦਾ ਟੱਕਰ ਦੇ ਨਾਲ ਸਿਰ ਖੁੱਲ੍ਹ ਗਿਆ। ਗੱਲ ਕਰਦੇ ਹਾਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਪੀਜੀਆਈ ਦੇ ਵਿੱਚ ਦਰਅਸਲ ਸਕੈਮ ਦਾ ਖੁਲਾਸਾ ਹੋਇਆ ਹੈ। ਸੀਬੀਆਈ ਜਾਂਚ ਦੌਰਾਨ ਖੁਲਾਸਾ ਹੋਇਆ ਕਰੋੜਾਂ ਦਾ ਘੁਟਾਲਾ। ਐਫਆਈਆਰ ਜਿਹੜੀ ਹੈ ਪੁਲਿਸ ਵੱਲੋਂ ਦਰਜ ਹੋ ਚੁੱਕੀ ਹੈ। ਮੁਲਾਜ਼ਮਾਂ ਦੇ ਖਿਲਾਫ ਫੋਟੋਕਾਪੀ ਸਕੈਮ, ਦੁਕਾਨ ਦੀ ਆੜ ਵਿੱਚ ਇਹ ਸਕੈਮ ਕੀਤਾ ਗਿਆ। ਸੂਤਰਾਂ ਦੇ ਅਨੁਸਾਰ ਜੁੜੀ ਇਸ ਵੇਲੇ ਦੀ ਵੱਡੀ ਖਬਰ ਹੈ, ਚੰਡੀਗੜ੍ਹ ਪੀਜੀਆਈ ਦੇ ਕੋਲ ਸਕੈਮ ਦਾ ਖੁਲਾਸਾ ਹੋਇਆ ਹੈ। ਤਕਰੀਬਨ 1 ਕਰੋੜ 14 ਲੱਖ ਰੁਪਏ ਸਕੈਮ ਦੀ ਖਬਰ ਜੋ ਇਹ ਸਾਹਮਣੇ ਆਈ ਆ। ਪ੍ਰਾਈਵੇਟ ਗ੍ਰਾਂਟ ਸੈੱਲ ਵਿੱਚ ਕੀਤੀ ਗੜਬੜੀ ਦੇ ਇਲਜ਼ਾਮ ਲੱਗੇ ਨੇ। ਚੰਡੀਗੜ੍ਹ ਪੀਜੀਆਈ ਵਿੱਚ ਕਰੋੜਾਂ ਦੀ ਘੁਟਾਲੇ ਦਾ ਖੁਲਾਸਾ। ਸਰਕਾਰੀ ਗ੍ਰਾਂਟ ਦੇ ਵੀ ਕਰੋੜਾਂ ਦੇ ਘੁਟਾਲੇ ਦਾ ਖੁਲਾਸਾ ਹੋਇਆ ਹੈ। ਪੀਜੀਆਈ ਦੇ 6 ਮੁਲਾਜ਼ਮਾਂ ਸਮੇਤ 8 ਲੋਕਾਂ ਦੇ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਐਫਆਈਆਰ ਦਰਜ ਹੋ ਚੁੱਕੀ ਹੈ। ਮਰੀਜ਼ਾਂ ਨੂੰ ਮਿਲਣ ਵਾਲੀ ਸਰਕਾਰੀ ਗ੍ਰਾਂਟ ਵਿੱਚ ਹੇਰਾਫੇਰੀ ਦੇ ਇਲਜ਼ਾਮ ਨੇ। ਦੀ ਪ੍ਰਾਈਵੇਟ ਸੈੱਲ ਦੇ ਵਿੱਚ ਕਰੋੜਾਂ ਦੀ ਗੜਬੜੀ ਦੇ ਇਲਜ਼ਾਮ ਜਿਹੜੇ ਆ, ਫੋਟੋਕਾਪੀ ਦੀ ਦੁਕਾਨ ਦੇ ਜ਼ਰੀਏ ਕਰੋੜਾਂ ਦਾ ਸਕੈਮ ਕੀਤਾ ਗਿਆ ਹੈ। ਐਫਆਈਆਰ ਦੇ ਵਿੱਚ ਫੋਟੋਕਾਪੀ ਦੀ ਦੁਕਾਨ ਦਾ ਮਾਲਕ ਵੀ ਜੋ ਹੈ, ਉਸ ਦਾ ਨਾਮ ਵੀ ਦਰਜ ਕੀਤਾ ਗਿਆ ਹੈ। ਸੋ ਇੱਥੇ ਬਹੁਤ ਵੱਡੀ ਅਹਿਮ ਗੱਲ ਜਿਹੜੀ ਹੈ ਪੀਜੀਆਈ ਦੇ ਵਿੱਚ ਘੁਟਾਲੇ ਦੀ, ਜੇਕਰ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਆਮ ਜਿਹੜੇ ਮੇਨ ਸਟੇਟਾਂ ਨੇ, ਉੱਥੋਂ ਦੇ ਬਹੁਤ ਹੀ ਪੀੜਤ ਮਰੀਜ਼ ਜਿਹੜੇ ਹੈ ਇਸ ਪੀਜੀਆਈ ਦੇ ਵਿੱਚ ਇਲਾਜ ਕਰਾਉਣ ਲਈ ਪਹੁੰਚਦੇ ਨੇ। ਜੇਕਰ ਚੰਡੀਗੜ੍ਹ ਦੀ ਪੀਜੀਆਈ ਦੇ ਵਿੱਚ ਇੱਕ ਇਹੋ ਜਿਹਾ ਅਹਿਮ ਘੁਟਾਲਾ ਸਾਹਮਣੇ ਆਉਂਦਾ ਹੈ, ਤਾਂ ਮਰੀਜ਼ਾਂ ਦਾ ਉੱਥੇ ਕੀ ਹਾਲ ਹੋਵੇਗਾ, ਮਰੀਜ਼ਾਂ ਦੇ ਸਰੀਰਾਂ ਦਾ ਉੱਥੇ ਕਿਵੇਂ ਬੀਤਦੀ ਹੋਏਗੀ, ਮਰੀਜ਼ਾਂ ਦਾ ਕਿਵੇਂ ਦਾ ਜਿਹੜਾ ਉੱਥੇ ਇਲਾਜ ਚੱਲਦਾ ਹੋਵੇਗਾ, ਇਹ ਬੜੇ ਵੱਡੇ ਸਵਾਲ ਖੜ੍ਹੇ ਕਰਦਾ ਹੈ। ਔਰ ਇਹ ਵਧੀਆ ਗੱਲ ਵੀ ਹੈ ਕਿ ਜੇਕਰ ਪੀਜੀਆਈ ਦੇ ਘੁਟਾਲੇ ਦੇ ਵਿੱਚ ਡੂੰਘਾਈ ਨਾਲ ਜਾਂਚ ਕੀਤੀ ਜਾਏ ਤਾਂ ਕਈ ਅਹਿਮ ਹੋਰ ਵੱਡੇ ਅਹਿਮ ਖੁਲਾਸੇ ਵੀ ਸਾਹਮਣੇ ਆ ਸਕਦੇ ਹਨ।
ਅਗਲੀ ਖਬਰ ਲੈ ਕੇ ਅਸੀਂ ਆ ਰਹੇ ਹਾਂ, ਗੁਰਦਾਸਪੁਰ ਦੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਕਿ ਬੀਤੀ ਰਾਤ ਥਾਣਾ ਧਾਰੀਵਾਲ ਦੇ ਵਿੱਚ ਇੱਕ ਸਹਾਇਕ ਸਬ ਇੰਸਪੈਕਟਰ ਸੁਲੱਖਣ ਰਾਮ ਜੀ, ਜੋ ਆਪਣੀ ਥਾਣੇ ਦੇ ਵਿੱਚ ਡਿਊਟੀ ਦੀਆਂ ਸੇਵਾਵਾਂ ਨਿਭਾ ਰਹੇ ਸੀ, ਉਹਨਾਂ ਦੀ ਅਚਾਨਕ ਸਿਹਤ ਵਿਗੜ ਜਾਣ ਕਾਰਨ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੀ ਸੀ ਜਾਣਕਾਰੀ ਦਿੱਤੀ ਗਈ। ਜਦੋਂ ਪਰਿਵਾਰ ਨੂੰ ਜਾਣਕਾਰੀ ਮਿਲੀ ਤਾਂ ਪਰਿਵਾਰ ਉਹਨਾਂ ਦਾ ਥਾਣੇ ਦੇ ਅੰਦਰ ਹੀ ਪਹੁੰਚ ਗਿਆ, ਜਿੱਥੋਂ ਉਹਨਾਂ ਨੂੰ ਗੁਰਦਾਸਪੁਰ ਦੇ ਵਿੱਚ ਜਿਹੜਾ ਜੇਰੇ ਇਲਾਜ ਉਹਨਾਂ ਨੂੰ ਆਪਣਾ ਇਲਾਜ ਕਰਵਾਉਣ ਲਈ ਲਿਆਂਦਾ ਗਿਆ। ਪਰ ਉਥੋਂ ਉਹਨਾਂ ਨੂੰ ਸਹਾਇਕ ਪੁਲਿਸ ਇੰਸਪੈਕਟਰ ਸੁਲੱਖਣ ਰਾਮ ਨੂੰ ਅੰਮ੍ਰਿਤਸਰ ਲਈ ਐਂਬੂਲੈਂਸ ਦੇ ਵਿੱਚ ਲਿਜਾਇਆ ਜਾ ਰਿਹਾ ਸੀ ਔਰ ਐਂਬੂਲੈਂਸ ਦੀ ਤੇਜ਼ ਰਫ਼ਤਾਰ ਅਤੇ ਧੁੰਦ ਦਾ ਕਹਿਰ ਹੋਣ ਕਾਰਨ ਇਹ ਐਂਬੂਲੈਂਸ ਜਿਹੜੀ ਮਰੀਜ਼ ਸੁਲੱਖਣ ਰਾਮ ਨੂੰ ਲੈ ਕੇ ਜਾ ਰਹੀ ਸੀ, ਉਹ ਧੁੰਦ ਦਾ ਸ਼ਿਕਾਰ ਹੋ ਗਈ, ਜਿਸ ਵਿੱਚ ਐਂਬੂਲੈਂਸ ਚਾਲਕ ਦੇ ਵੀ ਗੰਭੀਰ ਸੱਟਾਂ ਲੱਗੀਆਂ, ਜੋ ਇਸ ਵਕਤ ਜੇਰੇ ਇਲਾਜ ਅੰਮ੍ਰਿਤਸਰ ਦੱਸੇ ਜਾ ਰਹੇ ਹਨ। ਔਰ ਇਹ ਜਿਹੜੇ ਸਹਾਇਕ ਇੰਸਪੈਕਟਰ ਸੀ, ਉਹਨਾਂ ਦੀ ਸਿਰ ਖੁੱਲ੍ਹਣ ਦੇ ਨਾਲ ਮੌਕੇ ਤੇ ਮੌਤ ਹੋ ਗਈ ਅਤੇ ਉਹਨਾਂ ਦੀ ਜੋ ਬੇਟੀ ਐਂਬੂਲੈਂਸ ਦੇ ਵਿੱਚ ਸਵਾਰ ਸੀ, ਦੱਸਿਆ ਜਾ ਰਿਹਾ ਸੂਤਰਾਂ ਅਨੁਸਾਰ ਕਿ ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗੀਆਂ ਹਨ, ਜੋ ਕਿ ਬਹੁਤ ਹੀ ਦੁਖਦਾਇਕ ਖਬਰ ਹੈ। ਇਸ ਨਾਲ ਪੂਰੇ ਪੰਜਾਬ ਦੀ ਪੁਲਿਸ ਵਿੱਚ ਅਤੇ ਪੂਰੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਅਗਲੀ ਅਹਿਮ ਖਬਰ ਲੈ ਕੇ ਆ ਰਹੇ ਹਾਂ ਕਿ ਗੁਰਦਾਸਪੁਰ ਬੱਬਰੀ ਬਾਈਪਾਸ ਤੇ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਨਿੱਤ ਜਿਹੜੇ ਐਕਸੀਡੈਂਟ ਹੋ ਰਹੇ ਹਨ। ਬੀਤੇ ਸਮੇਂ ਵੀ ਜਿਹੜਾ ਇੱਥੇ ਇੱਕ ਬਹੁਤ ਹੀ ਵੱਡਾ ਐਕਸੀਡੈਂਟ ਹੋਇਆ ਸੀ, ਤਾਂ ਉਸ ਤੋਂ ਬਾਅਦ ਅੱਜ ਰਾਤ ਇੱਥੇ ਇੱਕ ਪੇਪਰਾਂ ਦੇ ਰੋਲਾਂ ਦੇ ਨਾਲ ਲੋਡ ਹੋਇਆ ਟਰੱਕ, ਜੋ ਕਠੂਆ ਤੋਂ ਜਿਹੜਾ ਰਾਜਸਥਾਨ ਨੂੰ ਜਾ ਰਿਹਾ ਸੀ, ਉਹ ਵੀ ਇੱਥੇ ਜਿਹੜਾ ਸੀ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ, ਪਲਟ ਗਿਆ ਔਰ ਜਿਹੜੇ ਪੇਪਰਾਂ ਦੇ ਰੋਲ ਸੀ ਦੂਰ ਦੂਰ ਤੱਕ ਖਿਲਰੇ ਅਤੇ ਰਿੜ੍ਹਦੇ ਵੀ ਨਜ਼ਰ ਆਏ, ਜਿਸ ਨਾਲ ਇੱਕਾ ਦੁੱਕਾ ਹੋਰ ਵੀ ਇਸ ਚੌਂਕ ਦੇ ਵਿੱਚ ਬੱਬਰੀ ਬਾਈਪਾਸ ਗੁਰਦਾਸਪੁਰ ਵਾਰਦਾਤਾਂ ਜਿਹੜੇ ਐਕਸੀਡੈਂਟ ਦੀਆਂ ਭਿਆਨਕ ਖਬਰਾਂ ਸਾਹਮਣੇ ਆ ਰਹੀਆਂ ਨੇ। ਇੱਥੇ ਹੀ ਗੁਰਦਾਸਪੁਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਇਸ ਚੌਂਕ ਦੇ ਵਿੱਚ ਲਾਈਟਾਂ ਦਾ, ਰੈੱਡ ਲਾਈਟਾਂ, ਯੈਲੋ, ਗ੍ਰੀਨ ਲਾਈਟਾਂ, ਕਿਸੇ ਵੀ ਪ੍ਰਕਾਰ ਦਾ ਕੋਈ ਦੂਰੀ ਤੋਂ ਸੰਕੇਤ ਦੇਣ ਵਾਲੀਆਂ ਇਹੋ ਜਿਹੀਆਂ ਡਾਇਰੈਕਸ਼ਨਾਂ ਲਗਾਈਆਂ ਜਾਣ, ਜਿਸ ਨਾਲ ਹਰੇਕ ਚਾਲਕ ਨੂੰ ਪਤਾ ਲੱਗੇ ਕਿ ਇਹ ਜਿਹੜਾ ਹੈ ਇੱਕ ਚੌਂਕ ਹੈ, ਇੱਥੇ ਮੋੜ ਖਤਰਨਾਕ ਹੈ ਔਰ ਇਸ ਦੇ ਵਿੱਚ ਹਾਦਸਾ ਹੋਣ ਦਾ ਖਦਸ਼ਾ ਹੈ। ਇਸ ਲਈ ਅਸੀਂ ਕਹਾਂਗੇ ਕਿ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਟ੍ਰੈਫਿਕ ਪੁਲਿਸ ਨੂੰ ਵੀ ਇੱਥੇ ਜਿਹੜੇ ਆ ਜਾਂ ਤਾਂ ਆਪਣੇ ਮੁਲਾਜ਼ਮ ਖੜ੍ਹੇ ਕਰਦੇ ਜਿਹੜੇ ਆ ਡਿਊਟੀ ਤੇ ਤੈਨਾਤ ਕਰਨੇ ਚਾਹੀਦੇ 24 ਘੰਟੇ, ਜਿਸ ਨਾਲ ਇਹ ਭਿਆਨਕ ਐਕਸੀਡੈਂਟ ਹੋਣ ਤੋਂ ਆਮ ਜਨਤਾ ਦਾ ਬਚਾਅ ਹੋ ਸਕਦਾ ਹੈ। ਅਗਲੀ ਵੱਡੀ ਖਬਰ ਅਸੀਂ ਲੈ ਕੇ ਆ ਰਹੇ ਹਾਂ ਫਿਰੋਜ਼ਪੁਰ ਤੋਂ। ਉੱਥੇ ਵੀ ਇੱਕ ਧੁੰਦ ਕਾਰਨ ਸਵੇਰੇ ਐਕਸੀਡੈਂਟ ਵਾਪਰਦਾ ਹੈ। ਐਕਸੀਡੈਂਟ ਦੇ ਵਿੱਚ ਇੱਕ ਇੰਨਾ ਭਿਆਨਕ ਐਕਸੀਡੈਂਟ ਸਾਹਮਣੇ ਆਇਆ ਹੈ, ਸੂਤਰਾਂ ਦੇ ਅਨੁਸਾਰ ਕਿ ਇੱਕ ਆਦਮੀ ਦਾ ਇੱਕ ਟੱਕਰ ਵੱਜਣ ਕਾਰਨ ਜਿਹੜਾ ਹੈ ਸਿਰ ਖੁੱਲ੍ਹ ਗਿਆ ਅਤੇ ਇੱਕ ਪਤੀ ਪਤਨੀ ਗੰਭੀਰ ਹੋ ਗਏ, ਜਿਨ੍ਹਾਂ ਨੂੰ ਉੱਥੇ ਐਂਬੂਲੈਂਸ ਨੂੰ ਵੀ ਕਾਲਾਂ ਕੀਤੀਆਂ ਇਕੱਤਰ ਹੋਈ ਪਬਲਿਕ ਨੇ, ਪਰ ਐਂਬੂਲੈਂਸ ਮੌਕੇ ਤੇ ਨਹੀਂ ਪਹੁੰਚੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੰਟਰੋਲ ਰੂਮ ਤੇ ਜਦੋਂ ਪਬਲਿਕ ਨੇ ਫੋਨ ਕੀਤਾ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉੱਥੇ ਪੀੜਤਾਂ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ, ਜਿੱਥੇ ਉਹਨਾਂ ਦਾ ਗੁਰੂ ਗੋਬਿੰਦ ਸਿੰਘ ਜਿਹੜਾ ਹੈ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ, ਜੇਰੇ ਇਲਾਜ ਨੇ। ਅਸੀਂ ਤਾਂ ਕਹਾਂਗੇ ਜੀ ਵਾਹਿਗੁਰੂ ਸਭ ਦੇ ਉੱਪਰ ਕਿਰਪਾ ਕਰੇ। ਅਗਲੀ ਅਹਿਮ ਵੱਡੀ ਖਬਰ ਫਿਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ ਕਿ ਦੀਨਾਨਗਰ ਦੇ ਨਜ਼ਦੀਕ ਇੱਕ ਗੰਨੇ ਨਾਲ ਲੱਦੀ ਟਰੈਕਟਰ ਟਰਾਲੀ ਜੋ ਮਿੱਲ ਵਿੱਚ ਜਾ ਰਹੇ ਸੀ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਐਕਸੀਡੈਂਟ ਕਿਸੇ ਟੈਂਕਰ ਦੇ ਨਾਲ ਹੋਇਆ ਹੈ ਔਰ ਜਿਹੜੇ ਉੱਥੇ ਚਾਲਕ ਨੇ ਉਹ ਇਸ ਬਾਰੇ ਜਿਹੜਾ ਕੋਈ ਅਹਿਮ ਖੁਲਾਸਾ ਨਹੀਂ ਕਰ ਰਹੇ, ਪਰ ਦੱਸਿਆ ਜਾ ਰਿਹਾ ਕਿ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਇਆ ਹੈ। ਅਸੀਂ ਆਪ ਜੀ ਨੂੰ ਇਹ ਦੱਸਣਾ ਚਾਹਾਂਗੇ ਕਿ ਜੋ ਬਾਈਪਾਸ ਤੇ ਰਾਤ ਦਾ ਐਕਸੀਡੈਂਟ ਹੋਇਆ, ਉਸ ਬਾਰੇ ਬਾਈਪਾਸ ਦੇ ਜਿਹੜੇ ਚੌਂਕੀ ਇੰਚਾਰਜ ਨੇ, ਨਾਕਾ ਦੇ ਇੰਚਾਰਜ ਨੇ, ਏਐਸਆਈ ਰਸਪਾਲ ਸਿੰਘ ਜੀ, ਉਹਨਾਂ ਨੇ ਅਤੇ ਟਰੱਕ ਚਾਲਕ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ, ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਸੰਜੀਵ ਸਿੰਘ ਜੀ ਸਰ।
ਕੋਈ 7:30 ਵਜੇ ਦਾ ਟਾਈਮ ਸੀ। ਇਹ ਕਠੂਏ ਤੋਂ ਗੱਡੀ ਆ ਰਹੀ ਆ, ਰਾਜਸਥਾਨ ਜਾਣੀ, ਤੇ ਧੁੰਦ ਕਰਕੇ ਸਾਰਾ ਇਹ ਐਕਸੀਡੈਂਟ ਹੋ ਗਿਆ। ਅੱਗੇ ਕੋਈ ਗੱਡੀ ਜਾਂਦੀ, ਉਹਨੇ ਬ੍ਰੇਕ ਮਾਰੀ ਆ, ਇਹ ਡਿਵਾਈਡਰ ਟੱਪ ਕੇ ਦੂਰੇ ਪਾਸੇ ਉਲਟ ਗਈ ਆ, ਰੂਲੇ ਲੱਦੇ।
ਆਵਾਜਾਈ ਵੀ ਕੋਈ ਪ੍ਰਭਾਵਿਤ ਹੋਈ ਹੈ?
ਹਾਂਜੀ।
ਆਵਾਜਾਈ ਵੀ ਪ੍ਰਭਾਵਿਤ ਹੋਈ ਹੈ?
ਹਾਂ। ਹਾਂ, ਆਵਾਜਾਈ ਥੋੜਾ ਹੋਇਆ ਵਾ, ਹੋ ਗਿਆ, ਰਸਤਾ ਕਲੀਅਰ ਹੋ ਗਿਆ।
ਤੁਸੀਂ ਕੀਤਾ ਅੱਗੇ?
ਹਾਂਜੀ।
ਤੇ ਹੁਣ ਕਿੱਦਾਂ ਇਹਨੂੰ ਚੁਕਾ ਕੇ ਤੇ ਕਿੱਦਾਂ?
ਹੁਣ ਇਹਦਾ ਮਾਲਕ ਆ ਰਿਹਾ, ਕ੍ਰੇਨ ਲਿਆ ਕੇ ਚੁਕਾ ਕੇ ਤੇ ਸਿੱਧੀ ਗੱਡੀ ਕਰਵਾ ਕੇ ਫਿਰ ਕਰਨੇ ਆ।
ਜਿੱਦਾਂ ਧੁੰਦ ਨਾਲ ਲਗਾਤਾਰ ਹਾਦਸੇ ਹੋ ਰਹੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਕਹਿੰਦੇ ਆ ਵੀ ਆਪਣੇ ਜੇ ਜ਼ਰੂਰਤ ਆ ਤੇ ਨਿਕਲੋ ਘਰੋਂ, ਨਹੀਂ ਤੇ ਨਾ ਨਿਕਲੋ। ਤੇ ਗੱਡੀ ਚਲਾਉਣੀ ਆ, ਆਰਾਮ ਨਾਲ ਚਲਾਓ, ਆਸਤੇ ਚਲਾਓ, ਸਲੋ ਚੱਲ ਜਾਓ।
ਤੇ ਹੌਲੀ ਗੱਡੀ।
ਕੋਈ 10 ਮਿੰਟ ਦਾ ਫਰਕ ਪੈਣਾ, ਅੱਧੇ ਘੰਟੇ ਦਾ ਫਰਕ ਪੈ ਜੂ, ਸਲੋ ਜਾਓ।
ਧੁੰਦ ਪੈ ਗਈ ਸੀ। ਉਧਰੋਂ ਆ ਰਿਹਾ ਮੈਂ ਚੌਕ ਤੋਂ, ਇਹ ਕਠੂਏ ਤੋਂ, ਜੰਮੂ ਤੋਂ।
ਜਾਣਾ ਕਿੱਥੇ?
ਜਾਣਾ ਰਾਜਸਥਾਨ।
ਰਾਜਸਥਾਨ। ਕੀ ਹੋਇਆ ਫਿਰ?
ਅੱਗੋਂ ਧੁੰਦ ਪਈ ਸੀ। ਇੱਧਰੋਂ ਆ ਰਿਹਾ, ਅੱਗੇ ਨਿੱਕੀ ਗੱਡੀ ਆ ਗਈ, ਬ੍ਰੇਕ ਲਾਈ ਮਾੜੀ ਜਿਹੀ, ਗੱਡੀ ਪਲਟ ਗਈ।
ਕੀ ਲੱਦਿਆ ਕੀ ਹੈ ਵਿੱਚ?
ਰੁੱਲੇ ਆ।
ਕਾਹਦੇ?
ਪੇਪਰ ਹੈ।
ਪੇਪਰ ਹੈ?
ਜੀ।
ਤੇ ਰਾਜਸਥਾਨ ਕਿੱਥੇ ਜਾਣਾ ਹੈ?
ਭੀਲਵਾੜੇ।
ਧੁੰਦ ਕਰਕੇ ਹੋਇਆ ਹਾਦਸਾ?
ਜੀ, ਜੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਕੋਈ
7:30।
ਬਸ 7 ਵਜੇ।
ਕੋਈ ਸਾਡੇ
ਦੀਨਾਨਗਰ ਜੋ ਇਸ ਵਕਤ ਟਰੈਕਟਰ ਦਾ ਔਰ ਐਕਸੀਡੈਂਟ ਹੋਇਆ ਗੰਨੇ ਵਾਲੀ ਟਰਾਲੀ ਦਾ, ਉਹਦੇ ਬਾਰੇ ਉੱਥੇ ਦੀ ਇਕੱਤਰ ਹੋਏ ਲੋਕਾਂ ਵੱਲੋਂ ਕੀ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ, ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ ਮਹਾਰਾਜ, ਕੀ ਵਾਕਿਆ ਹੋਇਆ ਹੈ? ਕੀ ਗੱਲ ਕੀ ਹੋਈ ਹੈ? ਜਿਹੜਾ ਐਕਸੀਡੈਂਟ ਹੋਇਆ ਹੈ, ਕਿਸ ਤਰ੍ਹਾਂ ਹੋਇਆ ਹੈ?
ਭਾਈ, ਮੇਰਾ ਨਾਮ ਜਗਮੋਹਨ ਸਿੰਘ ਹੈ। ਮੈਂ ਪਿੰਡ ਬਡਾਲੇ ਤੋਂ ਗੰਨਾ ਲੈ ਕੇ ਆ ਰਿਹਾ ਸੀ ਤੇ ਸਰ, ਮੈਂ ਗੰਨਾ ਲੈ ਕੇ ਆਏ ਕਦੇ ਤੇ ਸਰ, ਪਿੱਛੋਂ ਨਾ ਮੈਂ ਮਜੇ ਮਜੇ ਆਏ ਕਦੇ ਸੀ ਆਪਣੀ ਸਾਈਡ ਤੇ ਹੀ, ਪਿੱਛੋਂ ਸਰ ਕ੍ਰੈਸ਼ਰ ਵਾਲੀ ਟਿੱਪਰ ਆਈ, ਹੁਣ ਸਰ ਪਿੱਛੋਂ ਜ਼ੋਰ ਨਾਲ ਮਾਰਤਾ ਨਾਲ ਹੀ ਤੇ ਸਰ ਉਹ ਮੇਰਾ ਟਰੈਕਟਰ ਫਿਰ ਕੰਟਰੋਲੋਂ ਬਾਹਰ ਹੋ ਗਿਆ। ਠੀਕ ਹੈ। ਉਹਦੇ ਕਰਕੇ ਸਰ ਫਿਰ ਪਲਟੀ ਹੋ ਗਈ। ਮੇਰਾ ਤੇ ਆਪਣਾ ਬਚਾਅ ਹੋ ਗਿਆ, ਪਰ ਟਰੈਕਟਰ ਦਾ ਕਾਫੀ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਟਰੈਕਟਰ ਦਾ?
ਟਰੈਕਟਰ ਦਾ ਕਿਆ ਹੀ ਹੋ ਗਿਆ ਭਾਜੀ, ਨੁਕਸਾਨ। ਦੋਨੇ ਟਿਊਬਾਂ ਟਾਬਾਂ ਪਾੜ ਕੇ ਗਈਆਂ।
ਇਹ ਕਿੰਨੇ ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਕੋਈ 5 ਕੁ ਵਜੇ ਦਾ, 5:30 ਦਾ।
ਠੀਕ ਹੈ।
ਜਿਹੜਾ ਫਿਰੋਜ਼ਪੁਰ ਦੇ ਵਿੱਚ ਐਕਸੀਡੈਂਟ ਹੋਇਆ ਹੈ, ਇੱਕ ਵਿਅਕਤੀ ਦਾ ਸਿਰ ਖੁੱਲ ਗਿਆ ਹੈ, ਪਤੀ ਪਤਨੀ ਜਿਹੜੇ ਆ ਫੱਟੜ ਹੋ ਗਏ, ਗੰਭੀਰ ਫੱਟੜ ਹੋ ਗਿਆ। ਉੱਥੇ ਦੇ ਲੋਕਾਂ ਦਾ ਕੀ ਕਹਿਣਾ, ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
गाड़ी, ये बोनट के ऊपर आ गया, यहाँ गिरा है बोनट पे से, फिर इसके ऊपर चढ़े गाड़ी, फिर यूं घुमा के जब ये भागा है बंदा।
गाड़ी में पता लगा कौन था?
नहीं, इतना नहीं पता था, रिटीज गाड़ी है।
नहीं, ये दूसरा कैसे लगा? दूसरे की टक्कर कैसे
ये रोड क्रॉस कर रहे थे।
अच्छा।
रोड वे परली साइड से स्पीड सी गाड़ी, स्पीड से जब धड़सट लगी है ये।
ਭਾਈ, ਆ ਗੱਡੀ ਕਿਹਦੀ ਹੈ ਯਾਰ? ਸਾਨੂੰ
ये गुड़िया और वो बंदा तो उधर ही डिग गया था।
ਉਹ ਆਂਦੇ ਪਏ ਭਾਈ, ਐਂਬੂਲੈਂਸ ਆਂਦੀ ਪਈ ਹੈ, ਇੱਕ ਹੋਰ ਫੋਨ।
गाड़ी के
2 ਮਿੰਟ ਬਾਅਦ ਐਂਬੂਲੈਂਸ ਆਂਦੀ ਪਈ, 2 ਮਿੰਟ ਬਸ, ਕੋਈ ਨਹੀਂ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਭਾਈ, ਕੋਈ ਹੌਸਲੇ 'ਚ ਨਾ।
नहीं सर जी।
ਹੌਸਲਾ ਰੱਖੋ ਵੀਰੇ, ਕੁਛ ਨਹੀਂ।
ये गाड़ी के बोनट पे था।
ਹਾਂ।
ये गाड़ी से बोनट यहाँ गिरा है, गाड़ी के बोनट से नीचे।
अच्छा।
जब इसके ऊपर गाड़ी चढ़ी है, फिर भाग गया वो बंदा।
ਉਹ ਪਹਿਲਾਂ ਉਹਨੂੰ ਮਾਰ ਕੇ ਆਇਆ ਟੱਕਰ?
इसको, मैडम को और उसको धड़सट दिए पहले वहाँ, तीनों बंदे इनको धड़सट एक साथ लगी है।
ਓਕੇ।
ये उछल के गाड़ी के बोनट पर आ गया।
ਨਹੀਂ, ਉਹ ਅਲੱਗ ਅਲੱਗ ਸੇ, ਤੁਸੀਂ ਅਲੱਗ ਅਲੱਗ ਹੋ ਭੈਣ ਜੀ?
अलग बंदा।